ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ sachmail News Punjab. ਮੈਂ ਵਿੱਕੀ ਵਿਰਕ ਇਸ ਟਾਈਮ ਘੱਗੇ ਦੇ ਵਿੱਚ ਮੌਜੂਦ ਹਾਂ। ਇੱਥੇ ਇੱਕ ਬਹੁਤ ਹੀ ਟਰੈਕਟਰਾਂ ਦੀ ਰੈਲੀ ਕੱਢੀ ਜਾ ਰਹੀ ਹੈ, ਯਾਨੀ ਕਿ ਕਿਸਾਨਾਂ ਵੱਲੋਂ ਜੇ ਰਹਿੰਦੀਆਂ ਦਿੱਲੀ ਦੇ ਵਿੱਚ ਜੋ ਮੰਗਾਂ ਸਨ ਸੈਂਟਰ ਸਰਕਾਰ ਵੱਲੋਂ ਕੀਤੀਆਂ ਗਈਆਂ, ਉਹਨਾਂ ਮੰਗਾਂ ਨੂੰ ਲੈ ਕੇ ਹੁਣ ਦੁਬਾਰਾ ਫਿਰ ਕਿਸਾਨ ਸੜਕਾਂ ਦੇ ਉੱਪਰ ਰੋਡ ਸ਼ੋਅ ਕਰਨ ਜਾ ਰਹੇ ਨੇ ਔਰ ਭਾਰੀ ਗਿਣਤੀ ਦੇ ਵਿੱਚ ਟਰੈਕਟਰ ਪਿੰਡਾਂ ਦੇ ਵਿੱਚੋਂ ਇਕੱਠੇ ਕਰਕੇ ਇਹਨਾਂ ਨੇ ਪਾਤੜਾਂ ਦੇ ਵਿੱਚ ਇਕੱਠ ਕਰਨ ਦਾ ਨਿਸ਼ਚੈ ਕੀਤਾ। ਜੋ ਵੀ ਹੋਰ ਕਿਸਾਨ ਕਾਫੀ ਨਾਲ ਹੈਗੇ ਨੇ, ਆਪਾਂ ਇਹਨਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨੇ ਕੁ ਟਰੈਕਟਰ ਇਹਨਾਂ ਦੇ ਨਾਲ ਹੈਗੇ ਨੇ ਤੇ ਔਰ ਕਾਹਦਾ ਮਸਲਾ ਇਹਨਾਂ ਨਾਲ ਜੋ ਇਹ ਲੈ ਕੇ ਟਰੈਕਟਰ ਰੈਲੀ ਜਾ ਰਹੇ ਨੇ, ਉਹ ਇਸ ਬਾਰੇ ਆਪਾਂ ਪੂਰੀ ਜਾਣਕਾਰੀ ਇਹਨਾਂ ਤੋਂ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ ਵੀਰ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਕਿਰਤੀ ਕਿਸਾਨ ਯੂਨੀਅਨ ਤੋਂ ਜ਼ਿਲ੍ਹਾ ਪ੍ਰੈਸ ਸਕੱਤਰ ਤੇ ਸੰਯੁਕਤ ਕਿਸਾਨ ਮੋਰਚੇ ਦਾ ਮੈਂਬਰ ਜ਼ਿਲ੍ਹਾ ਪਟਿਆਲਾ।
ਇਹ ਅੱਜ ਇੰਨੀ ਭਾਰੀ ਗਿਣਤੀ 'ਚ ਟਰੈਕਟਰਾਂ ਦਾ ਜੋ ਇਕੱਠ ਹੋਇਆ, ਇਹ ਕਿੱਧਰ ਜਾ ਰਹੇ ਹੋ ਤੁਸੀਂ, ਕਾਹਦੇ ਵਾਸਤੇ ਜਾ ਰਹੇ ਹੋ?
ਸੰਯੁਕਤ ਕਿਸਾਨ ਮੋਰਚੇ ਵੱਲੋਂ ਜੀ ਜੋ ਸੱਦਾ ਹੈ, ਦੇਸ਼ ਪੱਧਰੀ ਸੱਦਾ ਹੈ ਕਿ ਦੇਸ਼ ਦੇ ਵਿੱਚ 500 ਜ਼ਿਲ੍ਹਿਆਂ ਦੇ ਵਿੱਚ ਤੇ ਤਹਿਸੀਲਾਂ ਵਿੱਚ ਅੱਜ ਟਰੈਕਟਰ ਪਰੇਡ ਹੋਣੀ ਹੈ। ਜਿਸ ਤਰ੍ਹਾਂ ਮੋਦੀ ਹਕੂਮਤ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰਦੀ ਹੈ ਕਿ ਜੋ ਕਿਸਾਨ ਅੰਦੋਲਨ ਵੇਲੇ, ਦਿੱਲੀ ਮੋਰਚੇ ਵੇਲੇ ਜੋ ਮੰਗਾਂ ਸਾਡੀਆਂ ਰਹਿ ਗਈਆਂ ਸਨ, ਐਮਐਸਪੀ ਦਾ ਮਾਮਲਾ ਹੈਗਾ ਜਾਂ ਨਾਲ ਇਹਦੇ ਕਰਜ਼ੇ ਮਾਫੀ ਦਾ ਹੈਗਾ, ਸਮਾਰਟ ਚਿੱਪ ਮੀਟਰਾਂ ਦਾ ਤੇ ਕਿਸਾਨਾਂ ਉੱਪਰ ਪਰਚਿਆਂ ਦਾ ਹੈਗਾ ਤੇ ਨਾਲ ਹੀ ਕਿਸਾਨਾਂ ਦੀ ਜਿਹੜੀ ਬੀਮਾ ਯੋਜਨਾ ਹੁੰਦੀ ਹੈ ਤੇ ਫਸਲਾਂ ਦੀ ਉਹ ਤੇ ਨਾਲ ਕਿਸਾਨਾਂ ਦੀ ਪੈਨਸ਼ਨ, ਇਹ ਸਾਰੇ ਮਾਮਲੇ ਨੂੰ ਲੈ ਕੇ ਅੱਜ ਅਸੀਂ ਬਲਾਕ ਪਾਤੜਾਂ ਦੇ ਵਿੱਚ ਟਰੈਕਟਰ ਪਰੇਡ ਕਰਨੀ ਹੈਗੀ ਹੈ ਤਾਂ ਸੰਯੁਕਤ ਮੋਰਚੇ ਦਾ ਸੱਦਾ ਹੈਗਾ।
ਔਰ ਇਹਦੇ ਵਿੱਚ ਕਿੰਨੇ ਕੁ ਪਿੰਡਾਂ ਦੇ ਟਰੈਕਟਰ ਇਕੱਠੇ ਕੀਤੇ ਨੇ?
ਪੂਰੇ ਬਲਾਕ ਦੇ ਵਿੱਚ ਜੀ ਅਸੀਂ ਪਰਸੋਂ ਤਿੰਨ ਟੀਮਾਂ ਬਣਾ ਕੇ, ਇੱਕ ਪਾਤੜਾਂ ਤੋਂ ਦਗਾਲ ਤੋਂ ਸਟਾਰਟ ਕਰਕੇ ਆਹ ਸਾਰੀ ਬੈਲਟ ਦਿਦਰਾਂ ਤੱਕ ਜਾ ਕੇ ਤੇ ਇੱਕ ਇੱਧਰ ਟੀਮ ਗਈ ਹੈ, ਇੱਕ ਸਾਡੀ ਬਾਦਸ਼ਾਹਪੁਰ ਟੀਮ ਸੀਗੀ, ਇੱਕ ਸਾਡੀ ਹੈਗੀ ਸੀ ਪਾਤੜਾਂ ਤੋਂ ਪਰਾਂ ਮੌਲਵੀ ਵਾਲਾ ਪਿੰਡ ਜਿਹੜੇ ਹੈਗੇ, ਇਹ ਸਾਰੇ ਪਿੰਡਾਂ 'ਚ ਅਸੀਂ ਜਾ ਕੇ ਝੰਡਾ ਮਾਰਚ ਕੀਤਾ। ਉਹ ਝੰਡੇ ਮਾਰਚ ਅਸੀਂ ਲੋਕਾਂ ਨੂੰ ਜਿਹੜੇ ਲੀਫਲੈਟ ਸੀਗੇ ਉਹ ਵੀ ਵੰਡੇ ਗਏ, ਕਿੰਨਾਂ ਮੰਗਾਂ ਤਹਿਤ ਅਸੀਂ ਇਹ ਜਿਹੜਾ ਅੱਜ ਪ੍ਰੋਟੈਸਟ ਕਰ ਰਹੇ ਹੈਗੇ, ਅੱਜ ਇਹ ਜਿਹੜੀ ਟਰੈਕਟਰ ਪਰੇਡ ਹੈਗੀ ਆ। ਤੇ ਅੱਜ ਪੂਰੇ ਬਲਾਕ ਦੇ ਵਿੱਚੋਂ ਅਸੀਂ ਘੱਟੋ ਘੱਟ 400-500 ਟਰੈਕਟਰ ਜਿਹੜਾ ਹੈਗਾ ਇਹ ਪਾਤੜਾਂ ਦੇ ਵਿੱਚ 11 ਕਿੱਲਿਆਂ ਵਾਲੀ ਮੰਡੀ ਤੋਂ ਸਟਾਰਟ ਹੋ ਕੇ ਨਿਆਲ ਬਾਈਪਾਸ ਤੋਂ ਹੁੰਦਿਆਂ ਹੋਇਆ ਪਾਤੜਾਂ ਸ਼ਹਿਰ ਵਿੱਚ ਦੀ ਜਾ ਕੇ ਨਵੇਂ ਬੱਸ ਸਟੈਂਡ ਤੋਂ ਘੁੰਮ ਕੇ ਆ ਕੇ ਦੁਬਾਰਾ ਇਹ ਮੰਡੀ ਵਿੱਚ ਸਮਾਪਤ ਹੋਣਾ ਹੈਗਾ।
ਓਕੇ ਜੀ। ਤੇ ਇਹਦਾ ਜਿਹੜਾ ਅੱਗੇ ਤੁਸੀਂ ਇਹਨਾਂ ਦਾ ਆਉਣ ਵਾਲਾ ਜਿਹੜਾ ਹੈਗਾ ਸਮਾਂ, ਜੇ ਇਹਨਾਂ ਨੇ ਮੰਗਾਂ ਨਾ ਮੰਨੀਆਂ ਤਾਂ ਤੁਸੀਂ ਅੱਗੇ ਕੀ ਐਕਸ਼ਨ ਲੈਣ ਜਾ ਰਹੇ ਹੋ ਇਹਨਾਂ ਦੇ?
ਦੇਖੋ ਜੀ, ਜੋ ਬੀਜੇਪੀ ਸਰਕਾਰ ਹੈਗੀ ਆ, ਇਹਨਾਂ ਨੇ ਜਿਹੜੇ ਜਿੰਨੇ ਕਾਨੂੰਨ ਬਣਾਏ ਜਾ ਰਹੇ ਆ, ਇਹ ਸਾਰੇ ਇਕੱਲੇ ਕਿਸਾਨ ਮਾਰੂ ਨਹੀਂ, ਇਹ ਇਕੱਲਾ ਕਿਸਾਨਾਂ ਦੇ ਹਿੱਤ ਦੀ ਗੱਲ ਨਹੀਂ ਅਸੀਂ ਕਰਦੇ ਹੈਗੇ, ਪੂਰੇ ਭਾਰਤ ਦੇ ਪੂਰੇ ਦੇਸ਼ ਵਾਸੀਆਂ ਦੀ, ਇਹ ਨੌਜਵਾਨਾਂ ਦੀ, ਬਜ਼ੁਰਗਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ, ਸਾਰਿਆਂ ਦੀ ਮੰਗਾਂ ਹੈਗੀਆਂ। ਬੀਜੇਪੀ ਜਿਹੜੇ ਹਰ ਰੋਜ਼ ਨਵੇਂ ਨਵੇਂ ਕਾਨੂੰਨ ਲੈ ਕੇ ਆ ਰਹੀ ਹੈਗੀ ਆ। ਪਹਿਲਾਂ ਤਿੰਨ ਕਾਨੂੰਨ ਲੈ ਕੇ ਆਈ ਸੀਗੀ, ਉਹ ਦੇਖੋ ਕਿਸਾਨਾਂ ਨੇ ਜਾਂ ਲੋਕਾਂ ਨੇ ਆਪ ਮੁਹਾਰੇ ਜਿਹੜਾ ਹੈਗਾ ਜਥੇਬੰਦੀਆਂ ਨਾਲ ਰਲ ਕੇ ਤੇ ਉਹ ਤਿੰਨ ਕਾਨੂੰਨਾਂ ਨੂੰ ਵਾਪਸ ਕਰਵਾਇਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੋਦੀ ਹਕੂਮਤ ਅੱਜ 26 ਜਨਵਰੀ ਹੈ, ਜਿਹੜੇ ਨਵੇਂ ਕਾਨੂੰਨ ਲੈ ਕੇ ਆਈ ਆ, ਇਹ ਫੌਜਦਾਰੀ ਕਾਨੂੰਨ ਹੈਗੇ ਆ ਜਿਹੜੇ 'ਚ ਸਾਰੇ ਦੰਡ ਵਿਧਾਨ ਜਿਹੜੇ ਬਦਲ ਦਿੱਤੇ ਗਏ ਆ, ਤੇ ਉਹ ਅੱਜ ਗੁਜਰਾਤ ਦੇ ਵਿੱਚ ਉਹਨਾਂ ਨੂੰ ਇੰਪਲੀਮੈਂਟ ਕਰਨਗੇ। ਤੇ ਜਿਹੜੀ 2024 ਦੀ ਇਲੈਕਸ਼ਨ ਆ ਰਹੀ ਆ, ਇਹ ਇਲੈਕਸ਼ਨ ਤੋਂ ਬਾਅਦ ਜਿਹੜਾ ਹੈਗਾ ਪੂਰੇ ਦੇਸ਼ ਨੂੰ ਇਹ ਇੱਕ ਤਾਨਾਸ਼ਾਹ ਜਿਹੜਾ ਰਾਜ ਇਹ ਸਥਾਪਿਤ ਕਰਕੇ ਦਿਖਾਣਗੇ। ਇਹਨਾਂ ਜੇ ਆਪਾਂ ਲੋਕ ਲਾਮਬੰਦ ਨਾ ਹੋਏ ਮੋਦੀ ਹਕੂਮਤ ਨੇ, ਮੈਂ ਤੁਹਾਨੂੰ ਇੱਕ ਸੱਚ ਨਾਲ ਗੱਲ ਕਹਿਣਾ ਚਾਹੁੰਦਾ ਕਿ 2029 ਦੇ ਵਿੱਚ ਕੋਈ ਇਲੈਕਸ਼ਨ ਨਹੀਂ ਹੋਣੀ ਆ, ਇੱਕ ਹੱਥ ਪਾਵਰ ਆ ਜਾਣੀ ਆ ਜੇ ਲੋਕ ਲਾਮਬੰਦ ਨਾ ਹੋਏ। ਇਸ ਕਰਕੇ ਅਸੀਂ 16 ਫਰਵਰੀ ਨੂੰ ਦੇਸ਼ ਦੇ ਵਿੱਚ ਪੇਂਡੂ ਭਾਰਤ ਬੰਦ ਦਾ ਸੱਦਾ ਦਿੱਤਾ ਸੰਯੁਕਤ ਕਿਸਾਨ ਮੋਰਚੇ ਵੱਲੋਂ। ਇਹ ਇਕੱਲਾ ਸੰਯੁਕਤ ਮੋਰਚੇ ਵੱਲੋਂ ਨਹੀਂ ਆ, ਇਹ CTU ਵੱਲੋਂ, ਟ੍ਰੇਡ ਯੂਨੀਅਨ ਜਿਹੜੀ ਹੈਗੀ ਆਪਣੇ ਭਾਰਤ ਦੀਆਂ, ਉਹਨਾਂ ਵੱਲੋਂ ਵੀ ਹੈਗਾ ਕਿ ਨਾ ਤਾਂ ਭਾਰਤ ਦੇ ਵਿੱਚੋਂ ਕੋਈ ਉੱਥੇ ਡਾਕ ਚੱਲੂ, ਨਾ ਕੋਈ ਰੇਲ ਚੱਲੂ ਤੇ ਨਾ ਕੋਈ ਮਜ਼ਦੂਰਾਂ ਦਾ ਕੰਮ ਹੋਊਗਾ ਤੇ ਨਾ ਕਿਸਾਨਾਂ ਜਿਹੜਾ ਹੈਗਾ ਸਬਜ਼ੀ, ਦੁੱਧ, ਕੋਈ ਵੀ ਸਪਲਾਈ ਸ਼ਹਿਰੋਂ ਨਹੀਂ ਹੋਣੀ ਹੈਗੀ ਆ। ਇਹ ਮੁਕੰਮਲ ਤੌਰ ਤੇ ਜਿਵੇਂ ਪਹਿਲਾਂ ਆਪਾਂ ਦਿੱਲੀ ਮੋਰਚੇ ਵੇਲੇ ਮੁਹਿੰਮ ਬਣਾਈ ਸੀ ਤੇ ਉਸੇ ਤਰ੍ਹਾਂ ਆਉਣ ਵਾਲੇ ਸੰਘਰਸ਼ਾਂ ਦੀ ਤਿਆਰੀ ਵਾਸਤੇ MSP ਬਹੁਤ ਵੱਡਾ ਮਾਮਲਾ ਹੈਗਾ। ਇਹ ਇਕੱਲਾ ਇਹ ਨਹੀਂ ਹੈ ਕਿ ਤਿੰਨ ਅੱਖਰਾਂ ਦਾ ਇਹ ਮਾਮਲਾ ਹੈਗਾ। MSP ਦੇ ਨਾਲ ਦੇਸ਼ ਦਾ ਬਜਟ ਜੁੜਿਆ ਹੋਇਆ, ਉਹ ਬਜਟ ਨੂੰ ਜੇ ਮਤਲਬ ਕਿ ਇਸ ਤਰ੍ਹਾਂ ਇਹ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਵਾਂਗੇ ਤਾਂ ਇਹ 'ਤੇ ਕੋਈ ਕੰਮ ਕਰ ਸਕਦੇ ਹਾਂ।
ਜੀ ਸਰ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੁਸੀਂ ਦੇਖਿਆ ਜੋ ਕਿਸਾਨ ਯੂਨੀਅਨ ਦੇ ਆਗੂ ਇੱਥੇ ਮੁੰਡਾ ਦੇਦੜਾਂ ਦਾ ਹੈਗਾ, ਉਹਨਾਂ ਨਾਲ ਅਸੀਂ ਦਵਿੰਦਰ ਜੀ ਨਾਲ ਗੱਲ ਕੀਤੀ। ਉਹਨਾਂ ਨੇ ਸਾਨੂੰ ਦੱਸਿਆ ਕਿ ਇਹਦਾ ਕੀ ਕਾਰਨ ਹੈ ਜੋ ਇੰਨੇ ਟਰੈਕਟਰ ਇਕੱਠੇ ਹੋ ਕੇ ਕਿੱਥੇ ਜਾ ਰਹੇ ਨੇ। ਬਾਕੀ ਤੁਸੀਂ ਇਦਾਂ ਹੀ ਦੇਖਦੇ ਰਹੋ sachmail News ਦੇ ਨਾਲ। ਮੈਂ ਵਿੱਕੀ ਵਿਰਕ, ਧੰਨਵਾਦ। ਤੁਸੀਂ ਦੇਖ ਹੀ ਸਕਦੇ ਹੋ ਜੀ, 26 ਜਨਵਰੀ ਵਾਲੇ ਦਿਨ ਜਿੱਦਾਂ ਸਾਰੇ ਕਿਤੇ ਫਲੈਗ ਮਾਰਚ ਦੀ ਰਸਮ ਨੂੰ ਅਦਾ ਕੀਤਾ ਜਾ ਰਿਹਾ, ਉੱਥੇ ਹੀ ਕਿਸਾਨਾਂ ਵੱਲੋਂ ਬਹੁਤ ਹੀ ਵੱਡਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਬਹੁਤ ਹੀ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਪਿੰਡਾਂ ਦੇ ਵਿੱਚ, ਹਰੇਕ ਪਿੰਡਾਂ ਦੇ ਵਿੱਚੋਂ ਟਰੈਕਟਰ ਇਕੱਠੇ ਹੋ ਕੇ ਜੋ ਕਿ ਰੋਡ ਸ਼ੋਅ ਕਰਨ ਜਾ ਰਹੇ ਹਨ। ਜੋ ਸਰਕਾਰ ਦੀਆਂ ਜਾਣੀ ਕਿ ਜੋ ਨਹੀਂ ਸਨ ਮੰਗਾਂ ਮੰਨੀਆਂ ਉਹਨਾਂ ਨੇ, ਰਹਿੰਦੀਆਂ ਮੰਗਾਂ ਸਨ ਉਹ ਦਿੱਲੀ ਧਰਨੇ ਤੋਂ ਬਾਅਦ, ਉਹਨਾਂ ਕਿਤੇ ਧਰਨੇ ਤੋਂ ਬਾਅਦ, ਉਸ ਤੋਂ ਬਾਅਦ ਵੀ ਜਿਹੜੀਆਂ ਮੰਗਾਂ ਨੂੰ ਮਨਾਉਣ ਵਾਸਤੇ ਕਿਸਾਨ ਪਿੰਡਾਂ ਦੇ ਵਿੱਚੋਂ ਨਿਕਲ ਕੇ ਆਪੋ ਆਪਣੇ ਟਰੈਕਟਰਾਂ ਦੇ ਅੱਜ ਪਾਤੜਾਂ ਦੇ ਵਿੱਚ ਬਹੁਤ ਹੀ ਵੱਡਾ ਇਕੱਠ ਕਰਨ ਜਾ ਰਹੇ ਹਨ। ਔਰ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੀਆਂ ਲਾਈਨਾਂ ਲੱਗੀਆਂ ਹੋਈਆਂ ਟਰੈਕਟਰਾਂ ਦੀਆਂ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਜੋ ਕਿ ਇਕੱਠੇ ਹੋ ਕੇ ਪਾਤੜਾਂ ਦੇ ਵਿੱਚ ਇੱਕ ਰੋਡ ਸ਼ੋਅ ਕੱਢਣ ਜਾ ਰਹੇ ਨੇ। ਤੇ ਬਾਕੀ ਦੇਖਦੇ ਰਹੋ ਤੁਸੀਂ, ਇਦਾਂ ਹੀ ਜੁੜੇ ਰਹੋ sachmail News Punjab ਦੇ ਨਾਲ।